ਅਥ ਸੀਤਾ ਕੋ ਬਨਵਾਸ ਦੀਬੋ। ਭਈ ਏਮ ਤੌਨੈ ਇਤੈ ਰਾਵਣਾਰੰ, ਕਹੀ ਜਾਨਕੀ ਸੋ ਸੋ ਕਥੰ ਸੁਧਾਰੰ। ਰਚੇ ਏਕ ਬਾਗੰ
ਰਚੋ ਏਕ ਬਾਗੰ ਅਬਰਾਮੰ ਸੋ ਸੋਭੰ।
ਰਚੋ ਏਕ ਬਾਗੰ ਅਬਰਾਮੰ ਸੋ ਸੋਭੰ, ਲਖੇ ਨੰਦਨੰ ਜੌਨ ਕੀ ਕ੍ਰਾਂਤ ਸ਼ੋਭੰ।
ਲਖੇ ਪਾਠ। ਲਖੇ ਨੰਦਨੰ ਜੌਨ ਕੀ ਕ੍ਰਾਂਤ ਸ਼ੋਭੰ।
ਲਖੇ ਨੰਦਨੰ, ਲਖੇ ਨੰਦਨੰ ਜੌਨ ਕੀ ਕ੍ਰਾਂਤ ਸ਼ੋਭੰ। ਸੁਣੀ ਏਮ ਬਾਨੀ ਸੀਆ ਧਰਮ ਧਾਮੰ। ਰਚਿਓ ਏਕ ਬਾਗੰ ਮਹਾ ਅਬਰਾਮੰ, ਮਣੀ ਭੂਖਤੰ ਹੀਰ ਚੀਰੰ ਅਨੰਤੰ। ਲਖੇ ਇੰਦਰ ਪੱਥੰ ਲੱਜੇ ਸ਼ਰੋਣਵੰਤ ਸੋਭਵਤੰ।
ਹਾਂ, ਸੋਭਵੰਤੰ।
ਰਾਰਾ ਪੈਰ
ਨਾ ਰਾਰਾ ਮੇਟ ਦਿਓ, ਸੋਭਵੰਤੰ ਇਕੱਠਾ ਪਾਠ।
ਲਖੇ ਇੰਦਰ ਪੱਥੰ ਲੱਜੇ ਸੋਭਵੰਤੰ, ਮਣੀ ਮਾਲ ਬਜਰੰ ਸ਼ੋਭਾਏ ਮਾਨੰ।
ਸੋ ਸੋਭਾਏ ਮਾਨੰ। ਸੋ ਨਾ ਸੱਸਾ ਠੀਕ ਹੈ, ਸੱਸਾ ਮੁਕਤਾ ਰੱਖਣਾ।
ਸੋਭਾਏ ਮਾਨੰ। ਸਭੈ ਦੇਵ ਦੇਵੰ ਦੁਤੀ ਸੁਰਗ ਜਾਨੰ। ਗਏ RAM ਤਾਮੋ ਸੀਆ ਸੰਗ ਲੀਨੇ। ਕਿਤੀ ਕੋਟ ਸੁੰਦਰੀ ਸਭੈ ਸੰਗ ਕੀਨੇ। ਰਚਿਓ ਏਕ ਮੰਦਰੰ ਮਹਾ ਸੁਭਰ ਠਾਮੰ। ਕਰਿਓ RAM ਸੈਨੰ ਤਹਾਂ ਧਰਮ ਧਾਮੰ। ਕਰੀ ਕੇਲ ਖੇਲੰ ਸੋ ਬੇਲੰ ਸੋ ਭੋਗੰ। ਹੁਤੋ ਜੌਨ ਕਾਲੰ ਸਮੈ ਜੈਸ ਜੋਗੰ। ਰਹਿਓ ਸੀ ਗਰਭੰ ਸੁਨਿਓ ਸਰਬ ਬਾਮੰ। ਕਹੇ ਏਮ ਸੀਤਾ ਪੁਨਰ ਬੈਨ ਰਾਮੰ। ਫਿਰਿਓ ਬਾਗ ਬਾਗੰ ਵਿਦਾ ਨਾਥ ਦੀਜੈ। ਸੁਨੋ ਪ੍ਰਾਨ ਪਿਆਰੇ ਇਹ ਕਾਜ ਕੀਜੈ। ਦਿਓ RAM ਸੰਗੰ ਸੁਮਿਤਰਾ ਕੁਮਾਰੰ। ਦੇਈ ਜਾਨਕੀ ਸੰਗ ਤਾਕੇ ਸੁਧਾਰੰ। ਜਹਾਂ ਘੋਰ ਸਾਲੰ ਤਮਾਲੰ ਬਿਕਰਾਲੰ, ਤਹਾਂ ਸੀ ਕੋ ਛੋਰ ਆਇਓ ਉਤਾਲੰ। ਬਨੰ ਨਿਰਜਨੰ ਦੇਖ ਕਹਿ ਕੈ ਅਪਾਰੰ। ਬਨੰ ਬਾਸ ਜਾਣਿਓ ਦਇਓ ਰਾਵਣਾਰੰ। ਰੋ ਰੋਦਰੰ ਸੁਰੰ ਰੋ ਰੋਦਰੰ ਸੁਰ ਉੱਚੰ।
ਰੋ ਰੋਦੰ
ਰੋ ਰੋਦੰ ਰੋ ਰੋਦੰ ਸੁਰ ਉੱਚੰ। ਪਪਾਤੰਤ ਪ੍ਰਾਣੰ ਰਣੰ ਜੇਮ ਵੀਰੰ। ਲਗੇ ਮਰਮ ਬਾਮੰ। ਮੁਨੀ ਬਾਲਮੀਕੰ ਸੁਨੀ।
ਸੁਰਤੰ। ਸੁਨੀ ਸੁਨੀ ਹਾਂ, ਆ ਸੁਨੀ ਬਾਲਮੀਕੰ ਕਹੋ ਜੀ, ਮੁਨੀ ਨਾ ਕਹਿੰਦੇ।
ਮੁਨੀ ਇੱਥੇ ਪਹਿਲਾਂ।
ਹਾਂ, ਸੁਨੀ ਕਰ ਦਿਓ।
ਸੁਨੀ ਬਾਲਮੀਕੰ ਸਰੁਤੰ ਦੀਨ ਬਾਨੀ। ਚਲਿਓ ਚੌਕ ਚਿੱਤੰ ਤਜੀ ਮੋਨ ਧਾਨੀ। ਸੀਆ ਸੰਗ ਲੀਨੇ ਗਇਓ ਧਾਮ ਆਪੰ। ਮਨੋ ਬਚ ਕਰਮੰ ਦੁਰਗਾ ਜਾਪ ਜਾਪੰ। ਭਇਓ ਏਕ ਪੁੱਤਰੰ ਤਹਾਂ ਜਾਨਕੀ ਤੈ ਮਨੋ ਰਾਮ।
ਹਾਂਜੀ, ਮਨੰ ਮਨੰ ਬਚ ਕਰਮੰ ਦੁਰਗਾ ਜਾਪ ਜਪੰ।
ਇੱਥੇ ਮਨੋ ਆ ਬਾਬਾ ਜੀ।
ਮਨੋ ਮਨੰ ਮਨੰ ਬਾਚ ਕਰਮੰ ਦੁਰਗਾ ਜਾਪ ਜਾਪੰ।
ਮਨੋ ਬਚ ਕਰਮੰ ਦੁਰਗਾ ਜਾਪ ਜਾਪੰ। ਭਇਓ ਏਕ ਪੁੱਤਰੰ ਤਹਾਂ ਜਾਨਕੀ ਤੈ। ਮਨੋ ਰਾਮ ਕੀਨੋ ਦੁਤੀ ਰਾਮ ਤੇ ਲੈ। ਵਹਿ ਚਾਰ ਚਿਹਨੰ ਵਹਿ ਉਗਰ ਤੇਜੰ। ਮਨੋ ਅਪ ਅੰਸੰ ਦੁਤੀ ਕਾਢ ਭੇਜੰ। ਦੀਓ ਦੇਵ ਪਾਲੰ ਸੋ ਬਾਲੰ ਰਖੀਸੰ।
ਦੀਓ ਏਕ ਪਾਲੰ।
ਦੀਓ ਏਕ ਪਾਲੰ ਸੋ ਬਾਲੰ ਰਖੀਸੰ। ਲਸੈ ਚੰਦਰ ਰੂਪੰ ਕਿਦੋ ਦਿਓਸ ਈਸੰ। ਗਇਓ ਏਕ ਦਿਵਸੰ ਰਿਖੀ ਸੰਧਿਆਨੰ। ਲਇਓ ਬਾਲ ਸੰਗੰ।
ਹਾਂ, ਸੰਧਿਆਨੰ ਨਹੀਂ।
ਹਾਂਜੀ, ਸੰਧਿਆਨੰ।
ਗਇਓ ਏਕ ਦਿਵਸੰ ਰਖੀਸੰ ਧਿਆਨੰ। ਧਿਆਨ ਵਿੱਚ ਚਲਾ ਗਿਆ, ਆਪਣੇ ਧਿਆਨ ਵਿੱਚ ਸਮਾਧੀ ਲਾ ਲਈ।
ਰਿਖੀ ਸੰਧਿਆਨੰ ਲਿਖਿਆ। ਰਿਖੀਸੰ ਧਿਆਨੰ, ਗਇਓ ਏਕ ਦਿਵਸੰ ਰਿਖੀਸੰ ਧਿਆਨੰ। ਲਇਓ ਬਾਲ ਸੰਗੰ ਗਈ ਸੀ ਨਾਨੰ। ਰਹੀ ਜਾਤ ਸੀਤਾ ਮਹਾ ਮੋਨ ਜਾਗੇ। ਮੋਨ।
ਮੋਨ।
ਰਹੀ ਜਾਤ ਸੀਤਾ ਮਹਾ ਮੋਨ ਜਾਗੇ।
ਮਹਾਮੁਨੀ ਸੀ ਜਿਹੜੇ, ਉਹ ਵਾਲਮੀਕ ਦੀ ਸਮਾਧੀ ਖੁੱਲੀ ਵੀ ਸੀਤਾ ਨਹਾਉਣ ਗਈ, ਇੱਥੇ ਬੱਚਾ ਹੈ ਨਹੀਂ।
ਬਿਨਾ ਬਾਨ ਪਾਲੰ, ਬਿਨਾ ਬਾਲ ਪਾਲੰ ਲਖਿਓ ਸ਼ੋਕ ਪਾਗੇ।
ਹਾਂ ਬਈ।
ਕੁਸ਼ਾ ਹਾਥ ਲੈ ਕੇ ਰਚਿਓ ਏਕ ਬਾਲੰ, ਤਿਸੀ ਰੂਪ ਰੰਗੰ ਅਨੂਪੰ ਉਤਾਲੰ। ਫਿਰੀ ਨਾਏ ਸੀਤਾ ਕਹਾ ਆਨ ਦੇਖਿਓ।
ਉਹੀ ਰੂਪ ਬਾਲੰ ਸੋ ਪਾਲੰ ਬਸੇਖਿਓ।